ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ ਢੱਡਰੀਆਂ ਵਾਲੇ ਤੇ ਕੱਲ ਇੱਕ ਸੁਣਵਾਈ ਚੱਲੀ ਕੋਰਟ ਦੇ ਵਿੱਚ, ਜਿਹਦੇ ਵਿੱਚ ਕੋਰਟ ਨੇ ਨਿਪਟਾਰਾ ਕਰ ਦਿੱਤਾ। ਕਿਹੜਾ? ਯਾਨੀ ਕਿ ਉਸ ਨੂੰ FIR ਉਹਦੇ ਤੇ ਦਰਜ ਹੋਈ ਸੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹ ਤੇ ਕੇਸ ਚਲਾਇਆ ਜਾਵੇ। ਕੁੜੀ ਦੇ ਭਰਾ ਬੰਨੀਓ, ਕੁੜੀ ਦੇ ਪਰਿਵਾਰ ਬੰਨੀਓ ਫੁੱਲ ਪ੍ਰੈਸ਼ਰ ਦੇ ਨਾਲ ਇਹ ਗੱਲ ਕਹੀ ਗਈ ਸੀ ਵੀ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਹੁਣ ਢੱਡਰੀਆਂ ਵਾਲੇ ਦਾ ਇੱਕ ਨਵਾਂ ਵੀਡੀਓ ਜਿਹੜਾ ਸਾਹਮਣੇ ਆ ਗਿਆ। ਇਸ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਕੋਰਟ ਦੀ ਪ੍ਰਕਿਰਿਆ ਆਈ ਹੈ, ਉਹ ਤੁਸੀਂ ਸੁਣ ਲਈ ਹੋਣੀ ਹੈ ਕਿ ਕੇਸ ਦਾ ਨਿਪਟਾਰਾ ਹੋ ਗਿਆ, ਕੇਸ ਜਿਹੜਾ ਕਿ ਬੰਦ ਕਰਨ ਦੀ ਸਥਿਤੀ ਤੇ ਪਹੁੰਚ ਚੁੱਕਿਆ। ਯਾਨੀ ਕੋਰਟ ਨੇ ਸਿੱਧਾ ਸਿੱਧਾ ਯਾਨੀ ਉਹ ਹੁਕਮ ਦੇ ਦਿੱਤੇ ਨੇ ਕਿ ਢੱਡਰੀਆਂ ਵਾਲੇ ਨੂੰ ਦਰਅਸਲ ਹਲੇ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਤੇ ਪਰ ਢੱਡਰੀਆਂ ਵਾਲੇ ਇਹਦੇ ਬਿਆਨ ਦੇ ਵਿੱਚ ਕੀ ਕਹਿ ਰਹੇ ਨੇ, ਇਹ ਸਭ ਕੁਝ ਸੁਣਨ ਤੋਂ ਬਾਅਦ ਢੱਡਰੀਆਂ ਵਾਲੇ ਕਹਿ ਰਹੇ ਨੇ ਕਿ ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਮੇਰਾ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ। ਉਹ ਖੁਦ ਕਹਿ ਰਹੇ ਨੇ ਵੀ ਜਿਹੜੇ ਚੱਕ ਚਕਈਆ ਕਰਦੇ ਆ ਲੋਕ, ਉਹਨਾਂ ਨੇ ਇਹ ਕੇਸ ਪਵਾਇਆ ਤੇ ਇਹਨਾਂ ਨੂੰ ਦਬਦਬਾ ਬਣਾ ਕੇ ਇਹਨਾਂ ਦੇ ਉੱਤੇ ਮੇਰਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਫਿਰ ਤੋਂ ਜਿਹੜਾ ਉਹਨਾਂ ਨੇ ਨਵਾਂ ਬਿਆਨ ਜਾਰੀ ਕਰ ਦਿੱਤਾ ਇੱਕ ਨਵੀਂ ਵੀਡੀਓ ਦੇ ਨਾਲ, ਇਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਤਾਂ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗੇ ਕਿ ਜਿਹੜੇ ਢੱਡਰੀਆਂ ਵਾਲੇ ਸੰਤ ਨੇ ਉਹ ਦਰਅਸਲ ਨਿਰਦੋਸ਼ ਹੀ ਨੇ। ਮੈਂ ਪਹਿਲੇ ਦਿਨ ਤੋਂ ਹੀ ਕਿਹਾ ਸੀ, ਹੁਣ ਉਹ ਜੇਲ੍ਹ ਜਾ ਸਕਦੇ ਨੇ, ਕੁੜੀ ਦੇ ਘਰ ਵਾਲੇ ਜੇਲ੍ਹ ਹੋ ਸਕਦੀ ਹੈ, ਉਹਦੇ ਭਰਾ ਨੂੰ ਵੀ ਹੋ ਸਕਦੀ ਹੈ, ਕਿਉਂਕਿ ਉਹ ਗਾਇਬ ਵੀ ਹੈ, ਉਸ ਨੂੰ ਗਾਇਬ ਵੀ ਦੱਸਿਆ ਜਾ ਰਿਹਾ। ਕੁੜੀ ਦੇ ਭਰਾ ਨੇ ਜਿਹੜੇ ਨੇ ਪਟੀਸ਼ਨ ਪਾਈ ਸੀ, ਉਹਨੂੰ ਗਾਇਬ ਵੀ ਦੱਸਿਆ ਜਾ ਰਿਹਾ ਵੀ ਉਹ ਬੰਦਾ ਭੱਜ ਚੁੱਕਿਆ ਇਸ ਕੇਸ ਨੂੰ ਛੱਡ ਕੇ। ਤਾਂ ਕਿਤੇ ਨਾ ਕਿਤੇ ਕੋਰਟ ਨੇ ਵੀ ਇਹ ਗੱਲ ਦੇਖੀ ਕਿ ਜਿਹੜੇ ਬੰਦੇ ਨੇ ਪਟੀਸ਼ਨ ਪਾਈ ਤਾਂ ਹੁਣ ਉਹ ਬੰਦਾ ਮੌਜੂਦ ਨਹੀਂ, ਤਾਂ ਪਰ ਕੋਰਟ ਨੇ ਹੁਣ ਇਹ ਕੇਸ ਰੋਕਣ ਤੱਕ ਦੀ ਮੁਹਿੰਮ ਸਿਰਜ ਲਈ ਹੈ। ਢੱਡਰੀਆਂ ਵਾਲੇ ਦੀ ਕੋਈ ਗ੍ਰਿਫਤਾਰੀ ਨਹੀਂ ਹੁੰਦੀ ਜਿੰਨਾ ਚਿਰ ਕੋਈ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਨਹੀਂ ਹੋ ਸਕਦੀ। ਪਰ ਜਿਹੜੇ ਢੱਡਰੀਆਂ ਵਾਲੇ ਨੇ ਹੁਣ ਬਿਆਨ ਦਿੱਤਾ ਨਵੀਂ ਵੀਡੀਓ ਦੇ ਨਾਲ, ਇਹ ਬੜਾ ਸੁਣਨ ਦੇ ਲਾਇਕ ਆ, ਕਿਉਂਕਿ ਉਹ ਕਹਿ ਰਹੇ ਨੇ ਵੀ ਮੈਂ ਇਹਨਾਂ ਗੱਲਾਂ ਨੂੰ ਹੈਰਾਨ ਆ ਵੀ ਜਿਹੜੇ ਇਹ ਚੱਕ ਚਕਈਆ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਫੋਕਸ ਕਰਕੇ ਮੇਰੇ ਦੇ ਉੱਤੇ ਜਿਹੜਾ ਕਿ ਮਾਮਲਾ ਦਰਜ ਕਰਵਾਇਆ। ਇਹ ਢੱਡਰੀਆਂ ਵਾਲੇ ਕਹਿ ਰਹੇ ਨੇ। ਸੁਣ ਲਓ ਪਹਿਲਾਂ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਬੜਾ ਰੌਲਾ, ਮੈਂ ਤੇ ਹੈਰਾਨ ਹੋ ਗਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ। ਚੈਨਲਾਂ ਦੇ ਉੱਤੇ ਇਦਾਂ ਦੀਆਂ ਗੱਲਾਂ ਮੈਂ ਸੁਣੀਆਂ, ਮੈਂ ਤੇ ਲੱਗੇ ਵੀ ਹੱਦ ਹੋ ਗਈ, ਕਿਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਐ। ਉਹ ਲੜਕੀ ਨਾਲ ਜੀ ਇਦਾਂ ਕਰਤਾ, ਵੀ ਸ਼ਰਮ ਵਾਲੀ ਗੱਲ ਹੈ। ਮਤਲਬ ਜਿੱਦਾਂ ਦੀਆਂ ਗੱਲਾਂ ਸੁਣੀਆਂ, ਜਿਹੜੀਆਂ ਚੀਜ਼ਾਂ ਬਲਾਤਕਾਰ ਸ਼ਬਦ ਨਾਮ ਹੀ ਲੈਣ ਤੋਂ ਸ਼ਰਮ ਆਉਂਦੀ ਹੈ, ਇਦਾਂ ਦੀ ਗੱਲ ਮੈਂ ਸੁਣੀ। ਪਰ ਹੁੰਦੇ ਵਿੱਚ ਵਿਰੋਧੀ ਹੀ ਨੇ ਆਪਣੇ ਬਗਾਨੇ ਕਈ ਚੱਕ ਚਕਈਆ ਕਰਦੇ ਐ। 13 ਸਾਲ ਪਹਿਲਾਂ ਗੇਟ ਦੇ ਉੱਤੇ ਕੋਈ ਦਵਾਈ ਖਾ ਕੇ ਮਰ ਜਾਏ ਤੇ ਸਾਡਾ ਕਸੂਰ ਆ ਉਹਦੇ ਵਿੱਚ? ਚੱਕ ਕੇ ਲੈ ਕੇ ਜਾਓ, ਹੈਲਪ ਕਰੋ। ਉੱਥੇ ਹਸਪੀਟਲ ਦੇ ਵਿੱਚ ਉਹ ਲੜਕੀ ਨੂੰ ਲੈ ਕੇ ਗਏ, ਉੱਥੇ ਉਹਦੀ ਮੌਤ ਹੋ ਗਈ ਜਾ ਕੇ। ਉਹਦੇ 'ਚ ਸਾਡਾ ਕਿਵੇਂ ਕਸੂਰ ਬਣ ਗਿਆ ਕੋਈ? ਉਹਦੀ ਜਾਂਦੀ ਹੋਈ ਦੀ ਮਰਨ ਤੋਂ ਪਹਿਲਾਂ ਸਟੇਟਮੈਂਟ ਦਿੱਤੀ ਵੀ ਮੈਂ ਆਪ ਖਾਧੀ ਦਵਾਈ।
ਉਹਦੇ ਭਰਾਵਾਂ ਨੇ ਕਿਹਾ, ਆਪ ਦਵਾਈ ਖਾਧੀ। ਉਹਦੀ ਮਾਂ ਨੇ ਕਿਹਾ, ਲੜ ਕੇ ਆਈ ਘਰੋਂ, ਦਵਾਈ ਖਾ ਲਈ, ਤੇ ਕਸੂਰ ਸਾਡਾ ਬਣਾਤਾ। ਪਤਾ ਨਹੀਂ ਲਾਲਚ ਵਸ ਹੋ ਕੇ। ਤੇ ਮੈਂ ਤੇ ਸੋਚਦਾ, ਮੈਂ ਕਿਹਾ ਇਹੋ ਜਿਹੀਆਂ ਗੱਲਾਂ ਵੇਖ ਕੇ ਤੇ ਕਈ ਵਾਰੀ ਬੰਦੇ ਦਾ ਮਦਦ ਕਰਨ ਨੂੰ ਜੀ ਨਹੀਂ ਕਰਦਾ ਵੀ ਕੋਈ ਬੰਦਾ ਬਾਹਰੇ ਪਿਆ, ਇਹਨੂੰ ਚੱਕ ਕੇ ਹਸਪੀਟਲ ਹੀ ਲੈ ਜਾਓ। ਤੇ ਬਦਨਾਮ ਸਥਾਨ ਨੂੰ ਵੀ ਲੋ ਜੀ, ਇੱਥੇ ਇਦਾਂ ਦਾ ਕੁਝ ਹੋ ਗਿਆ। 13 ਸਾਲ ਪਹਿਲਾਂ, 13 ਸਾਲ, 1%, ਅੱਧਾ ਪਰਸੈਂਟ ਵੀ ਉਹਦੇ ਵਿੱਚ ਕੋਈ ਇੱਕ ਮਾੜਾ ਜਿਹਾ ਵੀ ਕਸੂਰ ਹੋਵੇ। ਇੱਥੇ ਸਾਡੇ ਨਾ ਆ ਬੀਬੀ ਰਾਜ ਹੈ, ਇੱਥੇ ਇੱਕ ਬੀਬੀ ਝਾੜੂ ਲਾਉਂਦੀ ਹੁੰਦੀ, ਝਾੜੂ ਲਾਉਂਦੀ ਬੀਬੀ ਰਾਜ, ਉਹ ਬੜੇ ਸਾਲਾਂ ਤੋਂ ਇੱਥੇ ਝਾੜੂ ਲਾਉਂਦੀ। ਉਹ ਇੱਥੇ ਗੇਟ ਅੱਗੇ ਵੇਖਿਆ ਵੀ ਕੋਈ ਉਹਨੇ ਕੁਝ ਖਾਧਾ ਦਵਾਈ, ਇਹ ਭੱਜ ਕੇ ਗਈ ਅੰਦਰ, ਉੱਥੇ ਕਿਸੇ ਕੁੜੀ ਨੇ ਗੇਟ ਅੱਗੇ ਕੁਝ ਖਾ ਲਿਆ। ਇਹ ਅੰਦਰੋਂ ਭੱਜ ਕੇ ਆਪਣੇ ਬੰਦੇ ਆਏ, ਇੱਕ ਗੱਡੀ ਰੋਕ ਕੇ ਉਹਦੇ ਤੇ ਚੜ੍ਹਾ ਕੇ ਹਸਪੀਟਲ ਤੱਕ ਪਹੁੰਚਾਇਆ। ਜਿਹਨੇ ਉਹਨੂੰ ਵੇਖਿਆ ਕੁਝ ਖਾਂਦਿਆਂ, ਦੱਸਿਆ। 4 ਵਜੇ ਸੀ ਸ਼ਾਮ ਦੇ, ਤੇ ਮੈਂ ਉਦੋਂ ਹਰਿਦੁਆਰ ਵੱਲ ਉਧਰ ਗਿਆ ਹੋਇਆ ਸੀ। 4 ਦਿਨ ਮੈਂ ਇੱਥੇ ਹੈ ਨਹੀਂ, ਤੇ ਕਸੂਰ ਇਲਜ਼ਾਮ ਮੇਰੇ ਤੇ ਲਾਤਾ, ਲੈਣ ਨਾ ਕੋਈ ਦੇਣ। ਪਤਾ ਨਹੀਂ ਕਿੱਥੋਂ ਇਦਾਂ ਦੀਆਂ ਗੱਲਾਂ ਬਣਾ ਲੈਂਦੇ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਇਹ ਹੈ ਵੀ ਜਦੋਂ ਅਸੀਂ ਕੋਈ ਕਸੂਰ ਨਹੀਂ ਕੀਤਾ, ਅਸੀਂ ਕੋਈ ਗਲਤੀ ਨਹੀਂ ਕੀਤੀ, ਸਾਨੂੰ ਪਤਾ ਵੀ ਅਸੀਂ 1% ਵੀ, ਦੁਨੀਆ ਦੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਦਿਨ ਰਾਤ ਸਾਰਾ।
ਦੇਖੋ, ਹੁਣ ਢੱਡਰੀਆਂ ਵਾਲੇ ਨੇ ਆਪਣੇ ਬੰਨਿਓਂ ਕਹਿ ਦਿੱਤਾ ਵੀ ਮੇਰੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲੇ ਤੇ ਮੈਂ ਤਿਆਰ ਹਾਂ। ਪੂਰਾ ਉਹਨਾਂ ਨੇ ਡਿਟੇਲ ਦੇ ਨਾਲ ਦੱਸਿਆ ਵੀ ਸ਼ਾਮ ਦਾ ਟਾਈਮ ਸੀ, ਮੈਂ ਇੱਥੋਂ ਬਾਹਰ ਸੀ, ਇੱਕ ਝਾੜੂ ਲਾਉਣ ਵਾਲੀ ਜਿਹੜੀ ਕੋਈ ਸੇਵਾਦਾਰ ਔਰਤ ਯਾਨੀ ਕੋਈ ਬੀਬੀ ਸੀ, ਉਸ ਨੇ ਇਹਨੂੰ ਜਦੋਂ ਗੇਟ ਤੱਕ ਗਈ, ਉਹ ਝਾੜੂ ਲਾਉਂਦੀ ਲਾਉਂਦੀ ਉਹਨੇ ਦੇਖਿਆ ਤਾਂ ਉਹਨੇ ਜਾ ਕੇ ਰੌਲਾ ਪਾਇਆ ਅੰਦਰ ਵੀ ਆਹ ਕੁੜੀ ਨੇ ਕੁਝ ਖਾ ਰੱਖਿਆ। ਤਾਂ ਉਸ ਤੋਂ ਬਾਅਦ ਉਹਨੂੰ ਚੱਕ ਕੇ ਸੇਵਾਦਾਰਾਂ ਦੁਆਰਾ ਉੱਥੇ ਲੈ ਕੇ ਗਿਆ ਰਜਿੰਦਰਾ ਹਸਪੀਟਲ ਦੇ ਵਿੱਚ, ਪਟਿਆਲੇ ਦੇ ਵਿੱਚ, ਜਿਹੜਾ ਕਿ ਬਹੁਤ ਹੀ ਮਸ਼ਹੂਰ ਹਸਪਤਾਲ ਆ। ਤਾਂ ਉਹਦੇ ਵਿੱਚ ਜਦੋਂ ਲਿਜਾਂਦੇ ਨੇ, ਉੱਥੇ ਕੁੜੀ ਦੀ ਮੌਤ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਇਲਜ਼ਾਮ ਸਿੱਧੇ ਢੱਡਰੀਆਂ ਵਾਲੇ ਸੰਤ ਤੇ ਲੱਗ ਜਾਂਦੇ ਨੇ। ਤਾਂ ਹੁਣ ਜਿਹੜਾ ਕੱਲ੍ਹ ਕੋਰਟ ਦੇ ਵਿੱਚ ਸੁਣਵਾਈ ਚੱਲੀ, ਸੁਣਵਾਈ ਦੇ ਵਿੱਚ ਨਿਪਟਾਰਾ ਕਰ ਦਿੱਤਾ, ਯਾਨੀ ਕੋਰਟ ਨੇ ਕੇਸ ਬੰਦ ਕਰਨ ਤੱਕ ਦੀ ਯਾਨੀ ਮੁਹਿੰਮ ਜਿਹੜੀ ਬਣਾਈ ਆ, ਉਹ ਕਿਉਂ ਬਣਾਈ ਆ ਕਿ ਢੱਡਰੀਆਂ ਵਾਲੇ ਸੰਤ ਦੋਸ਼ੀ ਨਹੀਂ ਹੋ ਸਕਦੇ। ਕਿਉਂ? ਕਿਉਂਕਿ ਇਨਵੈਸਟੀਗੇਸ਼ਨ ਜਿਹੜਾ ਚੱਲ ਰਿਹਾ, ਉਹ ਤਾਂ ਚੱਲ ਹੀ ਰਿਹਾ, ਜਾਂਚ ਹੋਣੀ ਜ਼ਰੂਰੀ ਹੈ, ਦੋਨੇ ਤਰ੍ਹਾਂ ਦਾ ਪੱਖ ਜ਼ਰੂਰੀ ਹੈ, ਪਰ ਹੁਣ ਜਿਹੜੀ ਜ਼ਿਆਦਾ ਝਲਕ ਦਿਖ ਰਹੀ ਹੈ, ਉਹ ਢੱਡਰੀਆਂ ਵਾਲੇ ਦੇ ਪੱਖ ਦੇ ਵਿੱਚ ਹੀ ਦਿਖ ਰਹੀ ਹੈ, ਕਿਉਂਕਿ ਨਹੀਂ ਕੋਰਟ ਜਦੋਂ ਕਿਸੇ ਦੇ ਉੱਤੇ ਰਿਪੋਰਟ ਦਰਜ ਹੋ ਜਾਂਦੀ ਹੈ ਗ੍ਰਿਫਤਾਰੀ ਦੀ, ਤਾਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਪਰ ਹੁਣ ਢੱਡਰੀਆਂ ਵਾਲੇ ਨੂੰ ਨਾ ਗ੍ਰਿਫਤਾਰੀ ਹੈ, ਨਾ ਕੋਈ ਅਰੈਸਟ ਵਾਰੰਟ ਨੇ, ਤਾਂ ਦਰਅਸਲ ਹੁਣ ਹੈ ਕੀ ਹੈ? ਹੁਣ ਤੁਸੀਂ ਦੱਸੋ ਕਿ ਮਾਮਲਾ ਜਾ ਕਿੱਧਰ ਨੂੰ ਰਿਹਾ?
ਇਹ ਜਿਹੜੇ ਬੰਦਿਆਂ ਨੇ ਦੋਸ਼ ਲਾਏ ਸੀ, ਇਹੀ ਬੰਦੇ ਫਸ ਸਕਦੇ ਨੇ। ਇਹ ਸ਼ੰਕਾ ਜਤਾਈ ਜਾ ਰਹੀ ਹੈ ਪੱਤਰਕਾਰਾਂ ਦੁਆਰਾ, ਹੋਰ ਸਾਡੇ ਪੰਜਾਬ ਦੇ ਜਿੰਨੇ ਸਮਰਥਕ ਜੁੜੇ ਨੇ, ਲੋਕ ਜੁੜੇ ਨੇ, ਉਹਨਾਂ ਦੁਆਰਾ, ਕਿਉਂਕਿ ਕਿਸੇ ਬੰਦੇ ਦੇ ਉੱਤੇ ਇਲਜ਼ਾਮ ਲੱਗ ਜੇ ਤੇ FIR ਹੋ ਜੇ ਤੇ ਉਹਦੀ ਗ੍ਰਿਫਤਾਰੀ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਤੇ ਪਰ ਹੁਣ ਹੋਇਆ ਕੀ ਹੈ, ਕੇਸ ਘੁੰਮ ਗਿਆ, ਅਦਾਲਤ ਨੂੰ ਲੱਗਿਆ ਵੀ ਢੱਡਰੀਆਂ ਵਾਲਾ ਦੋਸ਼ੀ ਨਹੀਂ ਹੈਗਾ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜੇ ਆਪਣੇ ਲੋਕ ਨੇ ਇਹਨਾਂ ਦੇ ਵਿੱਚ ਇਹ ਵੀਡੀਓ ਜਾਵੇ। ਜਿਹੜਾ ਮੈਸੇਜ ਆ ਨਵੀਂ ਵੀਡੀਓ ਦਾ ਇਸ ਦਾ, ਇਹ ਹਰ ਇੱਕ ਬੰਦੇ ਦੇ ਕੰਨਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿ ਢੱਡਰੀਆਂ ਵਾਲੇ ਸੰਤ ਹਲੇ ਤੱਕ ਦੋਸ਼ੀ ਨਹੀਂ ਹੈਗੇ। ਹਾਂ, ਵਿਰੋਧੀ, ਉਹਨਾਂ ਨੇ ਕਿਹਾ ਵੀ ਵਿਰੋਧੀ ਜਿਹੜੇ ਲੋਕ ਨੇ ਉਹ ਜ਼ਰੂਰ ਮੇਰੇ ਤੇ ਤੰਜ ਕੱਸਦੇ ਨੇ, ਉਹਨਾਂ ਨੇ ਹੀ ਚੱਕ ਚਕਾ ਕੇ ਇਹ ਮਾਮਲਾ ਜਿਹੜਾ ਇੱਥੋਂ ਤੱਕ ਲਿਆਂਦਾ, ਉਹਨਾਂ ਨੂੰ ਕੁੜੀ ਵਾਲਿਆਂ ਨੂੰ ਫੋਕਸ ਕੀਤਾ ਤਾਂ ਕਿ ਮੇਰੇ ਉੱਤੇ ਉਹਦਾ ਮੇਰਾ ਕਰੈਕਟਰ ਜਿਹੜਾ ਕਿ ਖਰਾਬ ਕਰਨ। ਸੋ ਇਸ ਕਰਕੇ ਸਾਰੀ ਕਹਾਣੀ ਹੈ ਜਿਹੜੀ ਉਹ ਲਗਾਤਾਰ ਸਾਹਮਣੇ ਆਉਂਦੀ ਜਾ ਰਹੀ ਹੈ ਤੇ ਮੈਂ ਵੀ ਲਗਾਤਾਰ ਤੁਹਾਡੇ ਸਾਹਮਣੇ ਧਰਦਾ ਜਾਊਂਗਾ। ਤਾਂ ਮੇਰਾ ਵੀਰ, ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਆਪਣੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ, ਹਰ ਚੁੱਲ੍ਹੇ ਤੱਕ ਪਹੁੰਚੇ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।